ਰਾਜਵਾਨਾ ਜਿਹੜਾ ਹੈ ਉਹ 73 ਦੀ جنگ ਲੜ ਕੇ ਆਇਆ ਤੁਸੀਂ ਸਵਾਲ ਪੁੱਛਦੇ ਉਹਨੂੰ ਛੱਡ ਦੇ 73 ਦੀ جنگ ਲੜ ਕੇ ਆਇਆ ਸਰਦਾਰ ਬਿਆਮ ਸਿੰਘ ਜੀ ਦਾ ਉਹਨਾਂ ਨੇ ਕਤਲ ਕੀਤਾ ਅੱਜ ਲੋਕ ਰਾਤ ਨੂੰ ਸੌਂਦੇ ਨੇ ਉਦੋਂ ਸੌਂਦੇ ਸੀ ਉਦੋਂ ਪਤਾ ਨਹੀਂ ਕਿਹੜਾ ਬੰਦਾ ਆਵੇ ਕਿਹੜਾ ਕਿਸੇ ਨੂੰ ਮਾਰ ਕੇ ਚਲੇ ਆ ਅਮਨ ਸ਼ਾਂਤੀ ਦਿੱਤਾ ਹੈ ਰਾਜਵਾਨਾ ਨੇ ਕੋਈ 73 ਦੀ ਜੰਗ ਲੜੀ ਏ ਜੇ ਰਵਨੀਤ ਬਿੱਟੂ ਜੀ ਨੇ ਪੂਰਾ ਜਵਾਬ ਦਿੱਤਾ ਤੇ ਉਹਨਾਂ ਨੇ ਕੀ ਗਲਤ ਕੀਤਾ ਉਹਨਾਂ ਦੇ ਗ੍ਰੈਂਡਫਾਦਰ ਨੂੰ ਸ਼ਹੀਦ ਕੀਤਾ ਹੈ ਉਹਨਾਂ ਦਾ ਸਟੈਂਡ ਬਿਲਕੁਲ ਠੀਕ ਆ ਅਸੀਂ ਰਮਨੀਤ ਬਿੱਟੂ ਜੀ ਦੇ ਨਾਲ ਆ ਸਰਦਾਰ ਬਿਆਨ ਸਿੰਘ ਜੀ ਨੇ ਪੰਜਾਬ ਨੂੰ ਅਮਨ ਸ਼ਾਂਤੀ ਦਿੱਤਾ ਹੈ ਬਿੱਟੂ ਇਸ ਗੱਲ ਨੂੰ ਲੈ ਕੇ ਵਿਰੋਧ ਕਰ ਰਹੇ ਨੇ ਤਾਂ ਰਾਜੂ ਰਾਜੋਆਣਾ ਜਿਹੜਾ ਹੈ ਉਹ 71 ਦੀ ਜੰਗ ਲੜ ਕੇ ਆਇਆ ਹੈ ਤੁਸੀਂ ਸਵਾਲ ਪੁੱਛਦੇ ਉਹਨੂੰ ਛੱਡਨੇ ਦੇ 71 ਦੀ ਜੰਗ ਲੜ ਕੇ ਆਇਆ ਹੈ ਪੰਜਾਬ ਦੇ ਚੀਫ ਮਿਨਿਸਟਰ ਸਰਦਾਰ ਬਿਆਨ ਸਿੰਘ ਜੀ ਦਾ ਉਹਨਾਂ ਨੇ ਕਤਲ ਕੀਤਾ ਹੈ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਕੋਈ ਛੀਫ ਮਿਨਿਸਟਰ ਹੋਵੇ ਕੋਈ ਮਿਨਿਸਟਰ ਹੋਵੇ ਤੁਸੀਂ ਕਹੋਗੇ ਅਸੀਂ ਭਾਵਕ ਹੋ ਕੇ ਮਾਰਤਾ ਉਹਨਾਂ ਨੇ ਅਮਨ ਸ਼ਾਂਤੀ ਦਿੱਤਾ ਅਜ ਪੰਜਾਬ ਦੇ ਵਿੱਚ ਜੇ ਅਮਨ ਸ਼ਾਂਤੀ ਹੈ ਅੱਜ ਲੋਕ ਰਾਤ ਨੂੰ ਸੌਂਦੇ ਨੇ ਉਦੋਂ ਸੌਂਦੇ ਸੀ ਉਦੋਂ ਪਤਾ ਨਹੀਂ ਕਿਹੜਾ ਬੰਦਾ ਆਵੇ ਕਿਹੜਾ ਕਿਸੇ ਨੂੰ ਮਾਰ ਕੇ ਚਲੇ ਜਾ ਅਮਨ ਸ਼ਾਂਤੀ ਦਿੱਤਾ ਹੈ ਰਾਜੋਵਾਨਾਂ ਨੇ ਕੋਈ ਘਾਤਰ ਦੀ ਜੰਗ ਲੜੀ ਹੈ ਜੇ ਰਵਨੀਤ ਬਿੱਟੂ ਜੀ ਨੇ ਪੂਰਾ ਜਵਾਬ ਦਿੱਤਾ ਤੇ ਉਹਨਾਂ ਨੇ ਕੀ ਗਲਤ ਕੀਤਾ ਉਹਨਾਂ ਦੇ ਗ੍ਰੈਂਡਫਾਦਰ ਨੂੰ ਸ਼ਹੀਦ ਕੀਤਾ ਹੈ ਉਹਨਾਂ ਦਾ ਸਟੈਂਡ ਬਿਲਕੁਲ ਠੀਕ ਆ ਅਸੀਂ ਰਮਨੀਤ ਬਿੱਟੂ ਜੀ ਦੇ ਨਾਲ ਆ ਸਰਦਾਰ ਬੀਨ ਸਿੰਘ ਜੀ ਨੇ ਪੰਜਾਬ ਨੂੰ ਅਮਨ ਸ਼ਾਂਤੀ ਦਿੱਤਾ ਸਰ ਇਸ ਤੋਂ ਇਲਾਵਾ ਲਗਾਤਾਰ ਐਨਕਾਉਂਟਰ ਹੋ ਰਹੇ ਨਹੀਂ ਕਿਵੇਂ ਦੇਖਦੇ ਹੋ ਬਿਲਕੁਲ ਐਨਕਾਉਂਟਰ ਹੋਣੇ ਚਾਹੀਦੇ ਨੇ ਕਿ ਹੋਣੇ ਚਾਹੀਦੇ ਨੇ ਜਿਹੜੇ ਵੀ ਲੋਕ ਗੈਂਗਸਟਰ ਹੋਣ ਜਿਹੜੇ ਪੰਜਾਬ ਦੇ ਵਿੱਚ ਨਾਰਕੋ ਟੈਰੋਰਿਜ਼ਮ ਫੈਲਾਉਣ ਮਾਵਾ ਦੇ ਪੁੱਤ ਨਾਰਕੋ ਟੈਰੋਰਿਜ਼ਮ ਫਲਾਕੇ ਉਹਨਾਂ ਨੂੰ ਬਰਬਾਦ ਕਰਨ ਘਰਾਂ ਦੇ ਘਰ ਬਰਬਾਦ ਕਰਨ ਉਹਨਾਂ ਦੇ ਕਰਕੇ ਸਾਡੇ ਮਾਵਾ ਮਾਪੇ ਨੇ ਬੱਚਿਆਂ ਨੂੰ ਵਿਦੇਸ਼ਾਂ ਦੇ ਵਿੱਚ ਭੇਜ ਦਿੱਤਾ ਤੇ ਇਹੋ ਜਿਹਾ ਤਾਂ ਕੰਮ ਹੋਣਾ ਚਾਹੀਦਾ ਜਿਹੜੇ ਲੋਕਾਂ ਦੇ ਪੁੱਤਾਂ ਨੂੰ ਬਰਬਾਦ ਕਰਨ ਉਹਨਾਂ ਨੂੰ ਮਾਰਨ ਤੱਕ ਉਹਨਾਂ ਨੂੰ ਮਜ਼ਬੂਤ ਕਰਨ ਤੇ ਜਿਹੜੇ ਵੀ ਲੋਕ ਇਹੋ ਜਿਹਾ ਕੰਮ ਕਰਦੇ ਨੇ ਜੇ ਉਹ ਨਹੀਂ हटਦੇ ਜੇ ਉਹ ਕਾਬੂ ਆਉਂਦੇ ਨੇ ਤੇ ਉਹਨਾਂ ਦਾ ਬਿਲਕੁਲ ਇਨਕਾਊਂਟਰ ਹੋਣਾ ਚਾਹੀਦਾ ਸਟੈਂਡ ਸਰਕਾਰ ਦਾ ਬਿਲਕੁਲ ਠੀਕ ਹੈ ਔਰ ਜਿਹੜਾ ਇਹਦੇ ਤੇ ਰਾਜਨੀਤੀ ਕਰਦਾ ਮੈਂ ਸਮਝਦਾ ਵੀ ਉਹ ਪੰਜਾਬ ਦੇ ਵਿੱਚ ਚਾਹੁੰਦਾ ਨਸ਼ੇ ਵਧਨ ਪੰਜਾਬ ਦੇ ਸਾਡੀ ਨੌਜਵਾਨੀ ਬਰਬਾਦ ਹੋਵੇ ਪੰਜਾਬ ਦੀ ਨੌਜਵਾਨੀ ਨੂੰ ਬਰਬਾਦ ਕਰਨ ਵਾਲਾ ਕੋਈ ਵੀ ਇਹੋ ਜਿਹਾ ਸ਼ਖਸ ਆ ਪਾਕਿਸਤਾਨ ਦੇ ਇਸ਼ਾਰੇ ਤੇ ਚਰਨੇ ਵਾਲਾ ਕਿਤਨਾ ਕਿਤੇ ਜਿਹੜੇ ਛੋਟੇ ਛੋਟੇ ਜਿਹੜੇ ਨਸ਼ਾ ਤਸਕਰ ਆ ਉਹਨਾਂ ਤੋਂ ਜਿਹੜੀ ਫੜਨ ਦੀ ਸ਼ੁਰੂਆਤ ਕੀਤੀ ਹੈ ਸਰਕਾਰ ਨੇ ਕਿਤਨਾ ਜਿਹੜੇ ਨਸ਼ਾ ਤਸਕਰਾਂ ਨੂੰ ਫੜਨ ਦੀ ਸ਼ੁਰੂਆਤ ਉਹ ਤਾਂ ਪਹਿਲਾਂ ਵੀ ਸੀ ਹੁਣ ਵੀ ਹੈ ਇਹਦੇ ਵਿੱਚ ਸਾਰੀ ਪੋਲਿਟੀਕਲ ਪਾਰਟੀਆਂ ਨੂੰ ਇਕੱਠੇ ਹੋਣਾ ਚਾਹੀਦਾ ਇੱਕ ਪੋਲਿਟੀਕਲ ਪਾਰਟੀ ਦਾ ਕੰਮ ਨਹੀਂ ਇਹ ਇਕੱਲਾ ਸਰਕਾਰ ਦਾ ਕੰਮ ਨਹੀਂ ਇਹ ਕੱਲਾ ਪੁਲਿਸ ਦਾ ਕੰਮ ਨਹੀਂ ਹਰ ਚੀਜ਼ ਅਸੀਂ ਪੁਲਿਸ ਸੇ ਛੁੱਟ ਦਿੰਦੇ ਨੇ ਹਰ ਚੀਜ਼ ਜਿਹੜੀ ਸਰਕਾਰਾਂ ਨੇ ਛੁੱਟ ਦਿੰਦੇ ਨੇ ਅਸੀਂ ਵੋਟਾਂ ਲੈਨੇ ਆ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਲੋਕ ਅਸੀਂ ਐਮਐਲਏ ਬਣਨੇ ਆ ਅਸੀਂ ਮਿਨਿਸਟਰ ਬਣਨੇ ਆ ਅਸੀਂ ਕਾਉਂਸਲਰ ਬਣਨੇ ਆ ਅਸੀਂ ਐਮਪੀ ਬਣਨੇ ਆ ਸਾਡੀ ਜ਼ਿੰਮੇਵਾਰੀ ਕੀ ਆ ਸਾਡੇ ਕੋਲ ਲੱਖਾਂ ਕਰੋੜਾਂ ਵਰਕਰ ਨੇ ਅਸੀਂ ਵਰਕਰਾਂ ਨੂੰ ਉਸ ਪਾਸੇ ਕਿਉਂ ਨਹੀਂ ਲਾਉਂਦੇ ਨਸ਼ੇ ਨੂੰ ਖਤਮ ਕਰਨ ਲਈ ਅਸੀਂ ਇਹ ਜਿਹੜੀ ਬੁਰਾਈਆਂ ਨੇ ਉਹ ਖਤਮ ਕਰ ਲਈ ਅਸੀਂ ਕਾਰਕਿਰਤਾ ਜਿਹੜੇ ਨੇ ਜਿਹੜੇ ਸਾਡੇ ਬਲਾਕਾਂ ਦੇ ਪ੍ਰਧਾਨ ਨੇ ਵਾਡਾਂ ਦੇ ਪ੍ਰਧਾਨ ਨੇ ਜ਼ਿਲ੍ਹਿਆਂ ਦੇ ਪ੍ਰਧਾਨ ਨੇ ਹਜ਼ਾਰਾਂ ਸਾਡੇ ਪੋਲਿਟਿਕਲ ਪਾਰਟੀਆਂ ਦੇ ਵਰਕਰ ਨੇ ਉਹਨਾਂ ਨੂੰ ਅਸੀਂ ਨਾਰਕੋ ਟੈਰੋਰਿਜ਼ਮ ਨਸ਼ੇ ਦੇ ਖਿਲਾਫ ਕੰਮ ਲਈ ਸਾਨੂੰ ਲਾਉਣਾ ਚਾਹੀਦਾ ਤਾਂ ਕਿ ਸਾਡੀ ਪੰਜਾਬ ਦੀ ਧਰਤੀ ਖੁਸ਼ਹਾਲ ਹੋਵੇ ਸਾਡੇ ਪੰਜਾਬ ਦੇ ਨੌਜਵਾਨ ਬੱਚੇ ਵਿਦੇਸ਼ਾਂ ਜਨਾਂ